ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਾਫੀ ਮੰਗੀ ਹੈ, ਸਮੁੱਚੀ ਕੌਮ ਤੋਂ ਮਾਫੀ ਮੰਗੀ ਹੈ, ਪਰ ਕਈ ਕਹਿੰਦੇ ਨੇ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣਾ ਚਾਹੀਦਾ, ਨਿਮਾਣੇ ਸਿੱਖ ਹੋ ਕੇ ਆਉਣ, ਮਹਾਰਾਜਾ ਰਣਜੀਤ ਸਿੰਘ ਵਾਂਗੂ ਨੰਗੇ ਪੈਰੀ ਆਉਣ, ਉੱਥੇ ਆ ਕੇ ਮਾਫੀ ਮੰਗਣ, ਫੇਰ ਕੌਮ ਸ਼ਾਇਦ ਮਾਫ ਕਰ ਦੇਵੇ। ਤੁਹਾਨੂੰ ਕੀ ਲੱਗਦਾ ਕਿ ਕਿਵੇਂ ਮਾਫੀ ਉਹਨਾਂ ਨੂੰ ਚਾਹੀਦੀ ਹੈ?
ਦੇਖੋ ਬੇਟਾ, ਸੱਚੇ ਦਿਲੋਂ ਜੇ ਤਾਂ ਸਿਆਸੀ ਤਿੱਕੜਮਬਾਜ਼ੀ ਕਰਨੀ ਹੈ, ਕਿਉਂਕਿ ਸਿਆਸੀ ਤਿੱਕੜਮਬਾਜ਼ ਬੜਾ ਪਖੰਡੀ ਹੁੰਦਾ, ਬਹੁਤ ਜ਼ਿਆਦਾ ਫਰੇਬੀ ਹੁੰਦਾ, ਉਹ ਕਈਆਂ ਨੂੰ ਗੁੰਮਰਾਹ ਕਰ ਲੈਂਦਾ। ਫਿਰ ਕਈ ਧਾਰਮਿਕ ਸ਼ਬਦ ਵੀ ਵਰਤਦੇ, ਜਾਣੇ ਅਣਜਾਣੇ, ਮਤਲਬ ਜਾਣ ਬੁੱਝ ਕੇ ਕੀਤੀਆਂ ਜਾਂ ਸੁਭਾਵਿਕ ਹੋ ਗਈਆਂ, ਪਤਾ ਨਹੀਂ। ਕਈ ਵਾਰੀ ਜਿਹੜੀਆਂ ਤਾਂ ਜਾਣ ਬੁੱਝ ਕੇ ਕੀਤੀਆਂ, ਉਹ ਤਾਂ ਉਹਨਾਂ ਦਾ ਖਮਿਆਜਾ ਦੇਣਾ ਪੈਂਦਾ, ਤੇ ਜਿਹੜੀ ਅਣਜਾਣੇ ਪਤਾ ਨਾ ਲੱਗੇ, ਠੇਡਾ ਵੱਜ ਗਿਆ ਤੇ ਡਿੱਗ ਪਿਆ, ਉਹ ਲੋਕੀ ਤਰਸ ਕਰਦੇ, ਭਾਈ ਕਾਹ ਤੋਂ ਡਿੱਗਣਾ ਸੀ, ਲੋਕੀ ਚੱਕ ਲੈਂਦੇ ਆ ਨਾ ਤੇ ਜੇ ਬੰਦਾ ਲੋਕਾਂ ਦੇ ਠੇਡਾ ਮਾਰੇ ਜਾਣ ਕੇ, ਇੱਕ ਹੁੰਦਾ ਠੇਡਾ ਮਾਰਨਾ, ਉਹ ਜਾਣੇ ਜਾਣੇ ਮਾਰਦਾ, ਇੱਕ ਹੁੰਦਾ ਠੇਡਾ ਖਾਣਾ, ਉਹ ਅਣਜਾਣੇ ਡਿੱਗਦਾ।
ਜੀ।
ਅਣਜਾਣੇ ਜਿਹੜੀ ਗੱਲ ਹੁੰਦੀ ਹੈ, ਉਹ ਲੋਕੀ ਜ਼ਰੂਰ ਹਰ ਬੰਦੇ ਨੂੰ ਮਾਫ ਕਰਦੇ ਆ। ਮਨੁੱਖਤਾ ਦੇ ਵਿੱਚ ਕੁਦਰਤ ਨੇ ਗੁਣ ਭਰਿਆ ਵੀ ਉਹ ਬਹੁਤ ਹੀ ਕੁੜੱਤਣ ਨੂੰ ਬਹੁਤਾ ਚਿਰ ਆਪਦੇ ਅੰਦਰ ਨਹੀਂ ਸਮਾਉਂਦੇ, ਕਿਉਂਕਿ ਜ਼ਹਿਰ ਬਹੁਤੀ ਦੇਰ ਅੰਦਰ ਨਹੀਂ ਰੱਖਿਆ ਜਾਂਦਾ। ਪਰ ਜੇ ਕੋਈ ਜਾਣੇ ਜਾਣ ਬੁੱਝ ਕੇ, ਇੰਟੈਂਸ਼ਨਲੀ ਜਿਹਨੂੰ ਕਹਿੰਦੇ ਆ, ਕੋਈ ਕਰਤੂਤ ਕਰੇ, ਉਹ ਤਾਂ ਮੰਨਣਾ ਪਊ ਵੀ ਆਹ ਮੇਰੀ ਕਰਤੂਤ ਹੈ ਤੇ ਮੈਂ ਮੁੜ ਕੇ ਇਹ ਨਹੀਂ ਦੁਹਰਾਊਂਗਾ, ਤੇ ਜੇ ਮੈਂ ਦੁਹਰਾਊਂ ਤਾਂ ਤੁਹਾਡੇ ਚੌਂਕ ਦੇ ਵਿੱਚ ਖੜ੍ਹ ਕੇ ਜੁੱਤੀਆਂ ਤੁਹਾਡੀਆਂ ਤੇ ਸਿਰ ਮੇਰਾ, ਇਹ ਆਪ ਕਹਿਣਾ ਪਊਗਾ, ਫਿਰ ਲੋਕੀ ਮਾਫ ਕਰਨਗੇ।
ਤੁਹਾਨੂੰ ਕੀ ਲੱਗਦਾ ਵੀ ਕਿਵੇਂ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ? ਕਿਉਂਕਿ 24 ਵੀ ਆ ਰਿਹਾ, ਇਲੈਕਸ਼ਨਾਂ ਵੀ ਹੋਣੀਆਂ ਨੇ ਐਮਪੀ ਦੀਆਂ, ਮਾਨ ਸਾਹਿਬ ਵੀ ਪਿਛਲੀ ਵਾਰ ਇੱਥੋਂ ਜਿੱਤੇ ਨੇ, ਉਹਨਾਂ ਦੀ ਕਨਸਟੀਚੁਐਂਸੀ 'ਚ ਖੜੇ ਹੋਏ ਆ, ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰ ਰਹੇ ਹਾਂ। ਕੀ ਚਾਹੀਦਾ ਫਿਰ ਲੋਕਾਂ ਨੂੰ, ਕੀ ਹੋਣਾ ਚਾਹੀਦਾ, ਕਿਹੜੀ ਪਾਰਟੀ ਹੋਣੀ ਚਾਹੀਦੀ ਆ? ਆਮ ਆਦਮੀ ਪਾਰਟੀ ਤੇ ਵੀ ਲੋਕਾਂ ਦਾ ਵਿਸ਼ਵਾਸ ਉੱਠ ਗਿਆ, ਫਿਰ ਪਾਰਟੀ ਕਿਹੜੀ ਰਹਿ ਗਈ ਫਿਰ ਲੋਕਾਂ ਕੋਲ?
ਇਸ ਗੱਲ ਹੈ ਬੇਟਾ, ਮੰਨ ਲਓ ਪਹਿਲਾਂ ਇਕੱਲੀ ਕਾਂਗਰਸ ਹੁੰਦੀ ਸੀ, ਫਿਰ ਉਹਦੇ ਮਗਰੋਂ ਜਨਤਾ ਪਾਰਟੀ ਬਣੀ ਗਈ, ਫਿਰ ਉਹਦੇ ਕੋਲ ਬੀਜੇਪੀ ਬਣ ਗਈ, ਫਿਰ ਅਕਾਲੀ ਦਲ ਬਣ ਗਿਆ, ਕਿਤੇ ਫਿਰ ਲੋਕ ਦਲ ਬਣ ਗਿਆ। ਇਹ ਸਾਰੀਆਂ ਪਾਰਟੀਆਂ ਬਣਦੀਆਂ ਰਹਿੰਦੀਆਂ। ਹੁਣ ਫਿਰ ਆਮ ਪਾਰਟੀ ਆ ਗਈ, ਧੰਨ ਭਾਗ ਲੋਕਾਂ ਨੇ ਚੁਣ ਲਈ ਤੇ ਨਵੀਂ ਪਾਰਟੀ ਦਾ ਜਨਮ ਵੀ ਹੋ ਸਕਦਾ।